ਪੰਜਾਬ ਸਰਕਾਰ ਦਾ ਇਹ ਕਰਪਸ਼ਨ ਹੈ ਤੇ ਪੰਜਾਬ ਸਰਕਾਰ ਹੀ ਇਹ ਜਾਂਚ ਕਰ ਰਹੀ ਹੈ, ਫਿਰ ਕਿੱਦਾਂ ਪੋਸੀਬਲ ਇਹ ਜਾਂਚ ਸਹੀ ਹੋਏਗੀ? ਇਹ ਅਫਸਰਾਂ ਦੀ ਨਹੀਂ ਦ੍ਰਿਸ਼ਟੀਕੋਣ ਹੋਇਆ, ਇਹਦੇ 'ਚ ਬਹੁਤ ਵੱਡੇ ਲੋਕ ਵੀ ਹੋਣਗੇ 100%। ਜਦੋਂ ਜੇ ਇਹਦੀ ਨਿਰਪੱਖ ਜਾਂਚ ਹੋਈ ਤੇ ਬਹੁਤ ਲੋਕ ਇਹਦੇ ਵਿੱਚ ਸਾਹਮਣੇ ਆਣਗੇ, ਕਿਉਂਕਿ ਜਨਤਾ ਦੇ ਪੈਸੇ ਆ, ਨਾ ਤੁਹਾਡੇ ਆ ਨਾ ਮੇਰੇ ਆ, ਸਭ ਦੇ ਪੈਸੇ ਆ, ਸਾਡੇ ਟੈਕਸ ਰੂਪ ਵਿੱਚ ਲਏ ਗਏ ਪੈਸੇ ਆ, ਜੋ ਸਰਕਾਰਾਂ ਅਸੀਂ ਦਿੰਨੇ ਆ ਟੈਕਸ ਤੇ ਸਰਕਾਰਾਂ ਚੱਲਦੀਆਂ ਨੇ। ਅਰਬਾਂ ਰੁਪਈਆ ਸ਼ਰਾਬ ਮਾਫੀਆ ਦੇ ਵਿੱਚ ਕੋਈ ਛੋਟਾ ਮੋਟਾ ਘਪਲਾ ਨਹੀਂ ਹੈਗਾ। ਪ੍ਰੂਫਾਂ ਦੇ ਨਾਲ ਮਨੀਸ਼ ਸਿਸੋਦੀਆ ਨੇ ਕਿੰਨੇ ਮੋਬਾਈਲ ਬਦਲੇ ਆ ਨਾ, ਕਿੰਨੀਆਂ ਰੇਸ਼ੋ ਆ ਗਈਆਂ, ਸਰਕਾਰੀ ਠੇਕੇਦਾਰ ਗਵਾਹ ਬਣ ਗਏ, ਫਿਰ ਪਰਚਾ ਦਰਜ ਹੋਇਆ। ਈਡੀ ਕਿਤੇ ਐਵੇਂ ਨਹੀਂ ਸੱਦ ਰਹੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਇੱਕ ਲੁਧਿਆਣੇ ਵਿੱਚ ਚਰਚਾ ਚੱਲੀ ਹੋਈ ਕਾਰਪੋਰੇਸ਼ਨ ਨੂੰ ਲੈ ਕੇ ਇੱਕ ਘੋਟਾਲਾ ਕਹਿੰਦੇ ਨੇ ਸਾਹਮਣੇ ਆਇਆ, ਜਿਸ ਵਿੱਚ ਜਿੰਨੇ ਵੀ ਕਾਰਪੋਰੇਸ਼ਨ 'ਚ ਕੱਚੇ ਮੁਲਾਜ਼ਮ ਪੱਕੇ ਕੀਤੇ ਗਏ ਨੇ, ਉਹਦੇ 'ਚ ਕਹਿੰਦੇ ਨੇ ਕੁਝ ਐਵੇਂ ਦੇ ਮੁਲਾਜ਼ਮ ਪੱਕੇ ਕੀਤੇ ਨੇ ਜੋ ਕਿ ਮੁਲਾਜ਼ਮ ਨਹੀਂ ਨੇ, ਉਲਟਾ ਪੈਸਾ ਵੀ ਟਰਾਂਸਫਰ ਹੋ ਗਿਆ ਉਹਨਾਂ ਦੇ ਅਕਾਊਂਟਾਂ ਵਿੱਚ। ਚਲੋ, ਇਹ ਚਰਚਾ ਗਲਤ ਹੈ ਕਿ ਸਹੀ ਹੈ, ਉਹ ਤੇ ਇੱਕ ਜਾਂਚ ਦਾ ਵਿਸ਼ੇ ਹੈ, ਪਰ ਇਸ ਚੀਜ਼ 'ਚ ਚਰਚਾ ਕਰਨ ਲਈ ਜੋ ਸ਼ਖਸ ਸਾਡੇ ਨਾਲ ਜੁੜੇ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਯੁਵਾ ਨੇਤਾ ਨੇ, ਗੌਰਵਜੀਤ ਗੋਰਾ ਜੀ ਸਾਡੇ ਨਾਲ ਜੁੜੇ ਨੇ। ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਦੀ ਪਾਰਟੀ ਕਿਸ ਦ੍ਰਿਸ਼ਟੀਕੋਣ ਨਾਲ ਇਸ ਚੀਜ਼ ਨੂੰ ਦੇਖਦੀ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ Ludhiana Live ਦਾ ਬਹੁਤ ਬਹੁਤ ਸਵਾਗਤ ਹੈ। ਜੋ ਭਖਦੇ ਮੁੱਦੇ, ਜੋ ਜ਼ਮੀਨ ਤੇ ਕਰਪਸ਼ਨ ਹੋ ਰਹੀ ਹੈ, ਉਹਦੇ ਬਾਰੇ ਜੇ ਪੱਤਰਕਾਰਤਾ ਅੱਗੇ ਆਏਗੀ ਤੇ ਤਾਂ ਹੀ ਪੰਜਾਬ ਤੇ ਸਮਾਜ ਨੂੰ ਪਤਾ ਲੱਗੇਗਾ ਕੀ ਕੀ ਕ੍ਰਾਈਮ ਜਾਂ ਕੀ ਕੀ ਗਲਤ ਕੰਮ ਹੋ ਰਹੇ ਹੈ।
ਗੋਰਾ ਜੀ, ਇੱਕ ਨਾ ਪਿਛਲੀ ਸਰਕਾਰ ਨੇ ਇਹ ਕਿਹਾ ਸੀਗਾ ਕਿ ਕੱਚੇ ਮੁਲਾਜ਼ਮ ਪੱਕੇ ਕੀਤੇ ਗਏ ਨੇ। ਉੱਥੇ ਇੱਕ ਹੁਣ ਕਹਿ ਰਹੇ ਨੇ ਕਿ ਘਪਲਾ ਹੋਇਆ ਹੈ ਕਿ ਕੁਛ ਐਵੇਂ 40 ਤੇ 45 ਲੋਕ ਨੇ ਜੋ ਫਰਜ਼ੀ ਪਾਏ ਗਏ ਨੇ। ਤੁਸੀਂ ਤੇ ਤੁਹਾਡੀ ਪਾਰਟੀ ਕਿਸ ਤਰ੍ਹਾਂ ਦੇਖਦੀ ਇਸ ਚੀਜ਼ ਨੂੰ?
ਦੇਖੋ, ਕਿਸੇ ਵੀ ਤਰ੍ਹਾਂ ਦੀ ਕਰਪਸ਼ਨ ਹੁੰਦੀ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਜ਼ੀਰੋ ਟੋਲਰੈਂਸ ਵਾਲੀ ਨੀਤੀ ਰਹੀ ਹੈ। ਕੋਈ ਕਰਪਸ਼ਨ ਕਰੇ, ਭਾਰਤੀ ਜਨਤਾ ਪਾਰਟੀ ਬਿਲਕੁਲ ਇਹਦੇ ਖਿਲਾਫ ਹੈ ਤੇ ਸਾਡਾ ਕੱਲਾ ਕੱਲਾ ਵਰਕਰ ਇਸ ਗੱਲ ਦੀ ਨਿੰਦਾ ਕਰ ਰਿਹਾ ਤੇ ਸਮਾਜ ਵੀ ਜਿੱਥੇ ਪੰਜਾਬ ਪੂਰਾ, ਕਿਉਂਕਿ ਦੇਖੋ ਕਿ ਜਦੋਂ ਇਹਨਾਂ ਨੇ ਪੱਕੇ ਕੀਤੇ ਸੀ ਮੁਲਾਜ਼ਮ, ਸਭ ਨੇ ਚੰਗਾ ਕਿਹਾ ਸੀ, ਬਹੁਤ ਖੁਸ਼ੀ ਹੋਈ ਸੀ, ਕਿਉਂਕਿ ਮੁਲਾਜ਼ਮ ਬਹੁਤ ਦੇਰ ਪੁਰਾਣੇ, ਇਹ ਬੜਾ ਪੁਰਾਣਾ ਮੁੱਦਾ ਸੀ ਜੋ ਪੱਕੇ ਨਹੀਂ ਹੋਈ ਸੀ। ਪਰ ਐਸੀ ਚਾਹਤ ਦੇ ਵਿੱਚ ਇਹਨਾਂ ਸਾਰਿਆਂ ਨੇ, ਚਾਹੇ ਅਫਸਰਾਂ ਨੇ ਕੀਤਾ ਜਾਂ ਕਿਸੇ ਹੋਰ ਵੱਡੇ ਲੋਕਾਂ ਨੇ ਕੀਤਾ, ਪਰ ਆਪਣੇ ਨਿੱਜੀ ਲੋਕ ਇਹਨਾਂ ਨੇ ਉੱਥੇ ਕਾਰਪੋਰੇਸ਼ਨ 'ਚ ਰੱਖ ਕੇ ਉਹਦੇ ਪੈਸੇ ਵੀ ਰਿਲੀਫ ਕਰ ਦਿੱਤੇ ਗਏ। ਤੇ ਜੋ ਕਾਰਪੋਰੇਸ਼ਨ ਦੇ ਜਿਹੜੇ ਸਾਡੇ ਪੈਸੇ ਅੱਜ ਜਿਹੜੇ ਕਰੋੜਾਂ ਅਰਬਾਂ ਰੁਪਏ ਦੀ, ਹਜੇ ਤੱਕ 45 ਲੋਕ ਸਾਹਮਣੇ ਆਏ, ਹਜੇ ਪਤਾ ਨਹੀਂ ਕਿੰਨੀ ਸੰਖਿਆ ਵੱਧਦੀ ਹੈ ਜਾਂ ਘਟਦੀ ਹੈ, ਜਾਂਚ ਦਾ ਵਿਸ਼ੇ ਹੈ। ਪਰ ਇੱਕ ਗੱਲ ਹੋਰ ਹੈ, ਪੰਜਾਬ ਸਰਕਾਰ ਨੇ ਹੀ, ਪੰਜਾਬ ਸਰਕਾਰ ਦਾ ਇਹ ਕਰਪਸ਼ਨ ਹੈ ਤੇ ਪੰਜਾਬ ਸਰਕਾਰ ਹੀ ਇਹ ਜਾਂਚ ਕਰ ਰਹੀ ਹੈ, ਫਿਰ ਕਿੱਦਾਂ ਪੋਸੀਬਲ ਇਹ ਜਾਂਚ ਸਹੀ ਹੋਏਗੀ?
ਤੁਸੀਂ ਮੰਨਦੇ ਹੋ ਕਿ ਜਾਂਚ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਫੇਵਰ ਲੈ ਜਾਣ ਜਾਂ ਜਾਂਚ ਸਹੀ ਤਰੀਕੇ ਨਾਲ ਹੋਊਗੀ?
ਭਾਜੀ, ਹਜੇ ਤਾਂ ਇਹ ਗਰਭ ਦੀਆਂ ਗੱਲਾਂ ਨੇ, ਹਜੇ ਜਾਂਚ ਸ਼ੁਰੂ ਹੋਈ ਆ, ਪਰ ਮੈਨੂੰ ਜਿੱਥੇ ਲੱਗਦਾ ਇਹ ਮੁੱਦਾ ਇੱਥੇ ਹੀ ਨਹੀਂ ਖਤਮ ਹੋ ਸਕਦਾ, ਕਿਉਂਕਿ ਇਹਦੇ ਵਿੱਚ ਬਹੁਤ ਲੋਕ ਹਜੇ ਜੋ ਹਜੇ ਸਾਹਮਣੇ, ਕਿਉਂਕਿ ਹਜੇ ਤੱਕ ਸ਼ੁਰੂ ਹੋਇਆ ਮੁੱਦਾ, ਹਜੇ ਜਾਂਚ ਸ਼ੁਰੂ ਹੋਈ ਹੈ, ਕੋਈ ਗਿਣਤੀ ਇੱਥੇ ਤੱਕ ਰੁਕੇਗੀ ਨਹੀਂ, ਗਿਣਤੀ ਹਜੇ ਅੱਗੇ ਵੀ ਵਧੇਗੀ।
ਅੱਛਾ, ਕੁਝ ਲੋਕ ਕਹਿ ਰਹੇ ਨੇ ਕਿ ਵੱਡੇ ਰਾਜਨੇਤਾ ਵੀ ਇਹਦੇ ਵਿੱਚ ਸੰਮਿਲਿਤ ਹੋ ਸਕਦੇ ਨੇ, ਵਿਰੋਧੀ ਹੋਰ ਵੀ ਤੁਹਾਡੇ ਵਰਗੇ ਆਰੋਪ ਲਾ ਰਹੇ ਨੇ।
ਭਾਜੀ, ਇਕੱਲਾ ਇਹ ਅਫਸਰਾਂ ਦੀ ਨਹੀਂ ਦ੍ਰਿਸ਼ਟੀਕੋਣ ਹੋਇਆ, ਇਹਦੇ 'ਚ ਬਹੁਤ ਵੱਡੇ ਲੋਕ ਵੀ ਹੋਣਗੇ 100%। ਜਦੋਂ ਜੇ ਇਹਦੀ ਨਿਰਪੱਖ ਜਾਂਚ ਹੋਈ ਤੇ ਬਹੁਤ ਲੋਕ ਇਹਦੇ ਵਿੱਚ ਸਾਹਮਣੇ ਆਉਣਗੇ। ਇਹ ਕੋਈ ਮੁੱਦਾ ਛੋਟਾ ਤੇ ਹੈ ਨਹੀਂ। ਤੁਸੀਂ ਦੇਖੋ, ਪਿੱਛੇ ਇਹਨਾਂ ਨੇ ਉਮਰ ਕਰਕੇ ਕਈ ਲੋਕ ਰਿਟਾਇਰ ਕੀਤੇ, ਪਰ ਜਿਹੜੇ ਬੋਲ ਨਵੇਂ ਰੱਖੇ ਉਹਨਾਂ ਦਾ ਕੋਈ ਦ੍ਰਿਸ਼ਟੀਕੋਣ ਹੀ ਨਹੀਂ। ਅਫਸਰਾਂ ਦੇ ਸਾਈਨ ਹੋਏ ਨੇ, ਕੋਈ ਇਹ ਤੇ ਹੈ ਨਹੀਂ ਇੱਕ ਬੰਦੇ ਦੇ ਸਾਈਨ ਤੇ ਕੋਈ ਅਫਸਰ ਰੱਖਿਆ ਗਿਆ। ਤੇ ਬਹੁਤ ਇਹਦੇ ਪਿੱਛੇ ਵੱਡੀਆਂ ਗੱਲਾਂ ਨੇ, ਵੱਡੀ ਰਾਜਨੀਤੀ ਹੈ। ਜਾਂਚ ਸਰਕਾਰ ਨਿਰਪੱਖ ਕਰੇਗੀ ਤੇ ਕਾਫੀ ਕੁਝ ਨਿਕਲ ਕੇ ਆਏਗਾ। ਮੈਂ ਭਗਵੰਤ ਮਾਨ ਜੀ ਨੂੰ ਅਪੀਲ ਵੀ ਕਰਦਾ, ਕਿਉਂਕਿ ਜਨਤਾ ਦੇ ਪੈਸੇ ਆ, ਨਾ ਤੁਹਾਡੇ ਆ ਨਾ ਮੇਰੇ ਆ, ਸਭ ਦੇ ਪੈਸੇ ਆ, ਸਾਡੇ ਟੈਕਸ ਰੂਪ ਵਿੱਚ ਲਏ ਗਏ ਪੈਸੇ ਆ, ਜੋ ਸਰਕਾਰਾਂ ਅਸੀਂ ਦਿੰਨੇ ਆ ਟੈਕਸ ਤੇ ਸਰਕਾਰਾਂ ਚੱਲਦੀਆਂ ਨੇ, ਤੇ ਫਿਰ ਸਾਡੇ ਪੈਸੇ ਦੀ ਇੱਦਾਂ ਦੁਰਉਪਯੋਗ ਕਿਉਂ ਕਰਨਾ?
ਤੁਹਾਨੂੰ ਲੱਗਦਾ ਹੈ ਕਿ ਕੋਈ ਵੀ ਅਗਰ ਇਸ ਮੁੱਦੇ ਨੂੰ ਲੈ ਕੇ ਬੋਲਦਾ ਹੈ ਤੇ ਸਰਕਾਰਾਂ ਦਬਾਉਣ ਦੀ ਉਹਨੂੰ ਕੋਸ਼ਿਸ਼ ਕਰਦੀਆਂ ਨੇ, ਚਾਹੇ ਪਰਚੇ ਝੂਠੇ ਚਾਹੇ ਕੁਝ ਵੀ? ਇਸ ਤਰ੍ਹਾਂ ਤੁਹਾਡੀ ਸਰਕਾਰ ਤੇ ਅਕਾਲੀ ਦਲ ਤੇ ਵੀ ਆਰੋਪ ਲੱਗੇ ਨੇ।
ਦੇਖੋ ਬਾਈ ਜੀ, ਇਹ ਤਾਂ ਬਿਲਕੁਲ ਗੱਲ ਸਹੀ ਹੈ। ਇਸ ਸਰਕਾਰ ਦੇ ਵਿੱਚ ਖਾਸ ਕਰਕੇ ਤੁਸੀਂ ਸੋਚ ਸਕਦੇ ਹੋ, ਜਦੋਂ ਭਗਵੰਤ ਮਾਨ ਜੀ ਇਕੱਲੇ ਐਮਪੀ ਹੁੰਦੇ ਸੀ, ਮੈਂ ਕਿਹਾ ਪਹਿਲੇ ਕਈ ਇਲੈਕਸ਼ਨ ਹਾਰੇ ਵੀ ਹੈ, ਉਦੋਂ ਸਾਡੀਆਂ ਸਰਕਾਰਾਂ ਨੇ ਇੱਕ ਡੈਮੋਕ੍ਰੇਸੀ ਸੀ। ਮੈਂ ਇਹ ਨਹੀਂ ਕਹਿੰਦਾ ਕਿਤੇ ਸਭ ਕੁਝ ਸਹੀ ਹੋਇਆ, ਪਰ ਕਾਫੀ ਹੱਦ ਤੱਕ ਬੋਲਣ ਦੀ ਆਜ਼ਾਦੀ ਬਹੁਤ ਸੀ। ਅਕਾਲੀ ਦਲ ਦੇ ਖਿਲਾਫ ਤੁਸੀਂ ਦੇਖ ਸਕਦੇ ਹੋ ਕਿੱਡੀ ਵੱਡੀ ਮੂਵਮੈਂਟ ਚੱਲੀ ਸੀ। ਜਦੋਂ ਸਾਡੀ ਅਕਾਲੀ ਭਾਜਪਾ ਇਕੱਠੀ ਹੁੰਦੀ ਸੀ, ਸਾਡਾ ਅਸੀਂ ਖਮਿਆਜਾ ਵੀ ਭੁਗਤਿਆ। ਦੇਖੋ ਕਿੱਥੇ ਸਰਕਾਰ ਬਣਾਉਂਦੇ ਸੀ, ਕਿੱਥੇ ਅੱਜ ਸਾਡੇ 4-5 ਐਮਐਲਏ ਰਹਿ ਗਏ। ਇਹ ਬਿਲਕੁਲ ਲੋਕਾਂ ਦਾ ਜੇ ਅੱਜ ਬੋਲਣ ਦੀ ਆਜ਼ਾਦੀ, ਉਸ ਦੇ ਮੁਕਾਬਲੇ ਦੋ ਪੈਸੇ ਵੀ ਨਹੀਂ ਰਹਿ ਗਏ। ਉਦੋਂ ਆਪਾਂ 100 ਪੈਸੇ ਡੈਮੋਕ੍ਰੇਸੀ ਸੀ, ਹਰ ਬੰਦਾ ਸਾਡੇ ਖਿਲਾਫ ਬੋਲਦਾ ਸੀ, ਅਸੀਂ ਸੁਣਦੇ ਵੀ ਸੀ, ਪਰ ਅੱਜ ਜਿਹੜਾ ਬੋਲਦਾ ਉਹਨੂੰ ਪਰਚੇ ਦਾ ਤਾਂ ਗਿਫਟ ਭਾਜੀ ਲਗਾਤਾਰ ਮਿਲ ਹੀ ਰਿਹਾ।
ਇਹੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਈਡੀ ਦੀ ਧਮਕੀ ਤੁਸੀਂ ਵੀ ਦੇ ਦਿੰਦੇ ਹੋ, ਤੁਸੀਂ ਵੀ ਕੇਜਰੀਵਾਲ ਨੂੰ ਕਿਤੇ ਨਾ ਕਿਤੇ ਈਡੀ ਦੇ ਕਰਕੇ ਡਰਾ ਰਹੇ ਹੋ, ਹੋਰ ਕਈ ਬੰਦਿਆਂ ਨੂੰ ਇਹਨਾਂ ਦੇ ਤੁਸੀਂ ਚੱਕ ਕੇ ਜੇਲ੍ਹ 'ਚ ਪਾਇਆ ਹੈ।
ਭਾਜੀ, ਈਡੀ ਨੇ ਕੋਈ ਵੀ ਕੰਮ ਸਾਡੇ ਪੰਜਾਬ 'ਚ ਗਲਤ ਨਹੀਂ ਕੀਤਾ। ਤੁਸੀਂ ਰੋਜ਼ ਦੇਖ ਸਕਦੇ ਹੋ ਈਡੀ ਦੇ ਵਿੱਚ ਕਿੰਨੇ ਕਰੋੜਾਂ ਅਰਬਾਂ ਰੁਪਏ ਫੜ ਰਹੇ ਆ ਰੋਜ਼। ਰੇਸ਼ੋ ਦੇ ਜੇ ਕਿਤੇ ਰੇਡ ਵੀ ਕਰਦੀ ਉਹਦਾ ਰਿਜ਼ਲਟ ਵੀ ਕੱਢਦੇ ਆ। ਤੁਸੀਂ ਦੇਖ ਸਕਦੇ ਹੋ ਸੁਖਪਾਲ ਖਹਿਰੇ ਨਾਲ, ਮੈਂ ਕਹਿੰਦਾ ਚਲੋ ਪਰਮਾਤਮਾ ਸਾਨੂੰ ਪਾਰਟੀ ਬਾਜੀ ਤੋਂ ਉੱਠ ਕੇ ਧੱਕਾ ਵੀ ਓਨਾ ਕਰੋ ਜਿੰਨਾ ਬੰਦਾ ਸਹਿ ਜੇ। ਤੁਸੀਂ ਦੇਖੋ ਉਸ ਬੰਦੇ ਨੂੰ ਇੱਕੋ ਹੀ ਪਰਚੇ ਤੇ ਤਿੰਨ ਵਾਰੀ ਜੇਲ੍ਹ ਹੋਈ, ਸੁਪਰੀਮ ਕੋਰਟ ਤੋਂ ਪਰਚਾ ਖਾਰਜ ਹੋਇਆ ਹੋਇਆ, ਉਸੇ ਪਰਚੇ ਤੇ ਤਿੰਨ ਵਾਰੀ ਅੰਦਰ ਭੇਜਿਆ, ਫਿਰ ਉਹਦੀ ਜ਼ਮਾਨਤ ਹੋਈ, ਜ਼ਮਾਨਤ ਤੋਂ ਜਿਸ ਦਿਨ ਬੇਲ ਹੋਈ ਉਸੇ ਦਿਨ ਉੱਤੇ ਦੂਜਾ ਪਰਚਾ ਕਰਕੇ ਫਿਰ ਜੇਲ੍ਹ ਪਾ ਦਿੱਤਾ ਗਿਆ। ਐਸਾ ਧੱਕਾ ਮੈਨੂੰ ਲੱਗਦਾ ਨਹੀਂ ਕਰਨਾ ਚਾਹੀਦਾ। ਚਲੋ ਇਹ ਵੱਡੀ ਸਰਕਾਰਾਂ ਦੀਆਂ ਗੱਲਾਂ, ਪਰ ਕਿਸੇ ਨਾਲ ਧੱਕਾ ਵੀ ਓਨਾ ਕਰੋ ਜਿੰਨਾ ਸਹਿਜ ਹੋ। ਦੇਖੋ ਪਿਛਲੀ ਇਹਨਾਂ ਨੇ ਮੇਰੇ ਖਿਆਲ 2 ਕੁ ਮਹੀਨੇ ਪਹਿਲਾਂ ਸਾਡੇ ਤੇ ਵੀ ਪਰਚਾ ਦਰਜ ਕੀਤਾ। ਦੇਖੋ ਇਹ ਪਰਚਾ ਇੱਕ ਇਨਸਾਨ ਤੇ ਨਹੀਂ ਹੁੰਦਾ, ਪੂਰੇ ਪਰਿਵਾਰ ਤੇ ਹੀ ਹੋ ਜਾਂਦਾ, ਕਿਉਂਕਿ ਜੇ ਮੈਂ ਦੁਖੀ ਹਾਂ ਮੇਰਾ ਪਰਿਵਾਰ ਵੀ ਦੁਖੀ ਹੈ।
ਇਜਾਜ਼ਤੀ ਦਾ ਇੱਕ ਢੰਗ ਹੈ ਇੰਨਾ। ਮੈਂ ਕਹਿੰਦਾ ਸਰਕਾਰਾਂ ਸਭ ਕੁਝ ਕਰਦੀਆਂ, ਪਰ ਇੱਕ ਲਿਮਟ ਨਾਲ ਧੱਕਾ ਕਰਨਾ ਚਾਹੀਦਾ। ਇਹ ਜ਼ਰੂਰ ਸੋਚਣਾ ਚਾਹੀਦਾ 5 ਸਾਲ ਖਤਮ ਹੋ ਜਾਣੇ ਆ।
ਤੁਸੀਂ ਕਹਿ ਰਹੇ ਤੁਹਾਡੇ ਤੇ ਵੀ ਝੂਠਾ ਪਰਚਾ ਆਇਆ?
ਭਾਜੀ, ਦੋ ਤਿੰਨ ਪਰ ਮੈਂ ਕਈ ਵਾਰੀ ਝੂਠੇ ਪਰਚੇ ਦਰਜ ਹੋਏ ਆ। ਹਰ ਵਾਰੀ ਕੀ ਕਰ ਸਕਦੇ ਆ? ਸਰਕਾਰਾਂ ਦੇ ਖਿਲਾਫ ਇੱਕ ਸਾਡੇ ਕੋਲ ਡੈਮੋਕ੍ਰੇਸੀ, ਬੋਲ ਸਕਦੇ ਆ, ਧਰਨਾ ਲਾ ਸਕਦੇ ਆ, ਪਰ ਇਹਦਾ ਹੱਲ ਮੈਂ ਕਹਿੰਦਾ ਜਦੋਂ ਘਰ ਤੋਂ ਬਾਹਰ ਦੋ ਦੋ ਚਾਰ ਚਾਰ ਮਹੀਨੇ ਰਹਿਣਾ ਪੈਂਦਾ ਤੇ ਬੜਾ ਔਖਾ ਲੱਗਦਾ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਕਿਸੇ ਤੇ ਵੀ ਝੂਠੇ ਪਰਚੇ ਨਹੀਂ ਦਰਜ ਕਰਨੇ ਚਾਹੀਦੇ।
ਬੀਜੇਪੀ ਅਗਰ ਕਰੇ ਤਾਂ ਸੱਚੇ ਪਰਚੇ, ਅਗਰ ਇਹ ਕਰਨ ਤਾਂ ਝੂਠੇ ਪਰਚੇ।
ਭਾਜੀ, ਅਰਬਾਂ ਰੁਪਈਆ ਸ਼ਰਾਬ ਮਾਫੀਆ ਦੇ ਵਿੱਚ ਕੋਈ ਛੋਟਾ ਮੋਟਾ ਘਪਲਾ ਨਹੀਂ ਹੈਗਾ। ਪ੍ਰੂਫਾਂ ਦੇ ਨਾਲ ਮਨੀਸ਼ ਸਿਸੋਦੀਆ ਨੇ ਕਿੰਨੇ ਮੋਬਾਈਲ ਬਦਲੇ ਆ ਨਾ, ਕਿੰਨੀਆਂ ਰੇਸ਼ੋ ਆ ਗਈਆਂ, ਸਰਕਾਰੀ ਠੇਕੇਦਾਰ ਗਵਾਹ ਬਣ ਗਏ, ਫਿਰ ਪਰਚਾ ਦਰਜ ਹੋਇਆ। ਈਡੀ ਕਿਤੇ ਐਵੇਂ ਨਹੀਂ ਸੱਦ ਰਹੀ। ਇਹਦੇ ਵਿੱਚ ਸ਼ਰਾਬ ਮਾਫੀਆ ਕੋਈ ਛੋਟਾ ਨਹੀਂ। ਤੁਸੀਂ ਦੇਖ ਸਕਦੇ ਹੋ ਅੱਜ ਕੋਈ ਵੀ ਭਗਵੰਤ ਮਾਨ ਦੇ ਤੁਹਾਡੇ ਪੱਤਰਕਾਰਾਂ ਤੇ ਕਿੰਨੇ ਪਰਚੇ ਦਰਜ ਹੋ ਰਹੇ ਨੇ। ਤੁਸੀਂ ਇਹ ਦੇਖੋ, ਕੋਈ ਵੀ ਬੰਦਾ ਆਜ਼ਾਦੀ ਨਾਲ ਬੋਲ ਸਕਦਾ। ਇਹ ਗੱਲ ਤੁਸੀਂ ਮੈਨੂੰ ਕਹੋ, ਅੱਗੇ ਜਿੱਦਾਂ ਪੱਤਰਕਾਰਾਂ ਨੂੰ ਪਹਿਲਾਂ ਚੌਥੇ ਪਿੱਲਰ ਦੇ ਵਾਂਗ, ਅੱਜ ਤਾਂ ਪੱਤਰਕਾਰ ਕਿਤੇ ਕਿਤੇ ਮੈਨੂੰ ਕਮਜ਼ੋਰ ਦਿਸ ਰਿਹਾ। ਮੈਂ ਕਿਹਾ 100 ਦੇ ਵਿੱਚ 5-7 ਪੱਤਰਕਾਰ ਆ ਜਿਹੜੇ ਦਲੇਰੀ ਨਾਲ ਕੰਮ ਕਰ ਰਹੇ, ਉਹਦੇ ਵਿੱਚ ਵੀ ਪਰਚੇ ਬੜੀ ਤੇਜ਼ੀ ਨਾਲ ਦਰਜ ਹੋ ਰਹੇ ਨੇ।
ਨਹੀਂ, ਰਾਮ ਮੰਦਿਰ ਇੱਕ ਸਾਰਿਆਂ ਦਾ ਏ, ਰਾਮ ਮੰਦਿਰ ਦਾ ਤੁਸੀਂ ਨਿਰਮਾਣ ਕਰ ਰਹੇ ਹੋ, ਵਿਰੋਧੀ ਕਹਿ ਰਹੇ ਨੇ ਲਾਹਾ ਲੈ ਰਹੇ ਹੋ।
ਬਾਈ ਜੀ, ਇਹ ਮੁੱਦਾ ਜਦੋਂ ਪਹਿਲਾਂ ਚੱਲਦਾ ਸੀ ਨਾ, ਕਹਿੰਦੇ ਰਾਮ ਮੰਦਰ ਬਣਾਏਂਗੇ, ਤਰੀਕ ਨਹੀਂ ਬਤਾਏਂਗੇ। ਇਹ ਕਿੰਨੀ ਦੇਰ ਜਦ ਦਾ ਮੁੱਦਾ ਸ਼ੁਰੂ ਹੋਇਆ ਸੀ, ਉਦੋਂ ਦਾ ਇਹ ਚੱਲ ਰਿਹਾ ਸੀ। ਅੱਜ ਜੇ ਰਾਮ ਮੰਦਰ ਬਣ ਰਿਹਾ, ਸਭ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਜਿਸ ਦਿਨ ਰਾਮ ਮੰਦਰ ਦਾ ਉੱਤੇ ਤਿਉਹਾਰ ਦੇ ਵਾਂਗ ਮਨਾਉਣਾ ਚਾਹੀਦਾ, ਜਿਸ ਤਰ੍ਹਾਂ ਅਸੀਂ ਦੀਵਾਲੀ ਮਨਾਉਂਦੇ ਹਾਂ, ਉਸੇ ਤਰ੍ਹਾਂ ਸਾਡੀ ਪਾਰਟੀ ਨੇ ਵੀ ਇਹ ਸੰਦੇਸ਼ ਦਿੱਤਾ ਹੈ, ਲੋਕਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ, ਉਸੇ ਤਰ੍ਹਾਂ ਮਨਾਉਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਇੱਥੇ ਕਿਵੇਂ ਜ਼ੁਲਮ ਹੋ ਕੇ ਸਾਡਾ ਮੰਦਰ ਢਾਹ ਕੇ ਬਾਬਰੀ ਮਸਜਿਦ ਬਣੀ ਸੀ ਤੇ ਇਹ ਬਹੁਤ ਵੱਡੀ ਜਿੱਤ ਹੋਈ ਹੈ। ਕੋਈ ਇਹਦੇ 'ਚ ਕਿਸੇ ਧਰਮ ਦੇ ਖਿਲਾਫ ਨਹੀਂ ਹੈ, ਲੇਕਿਨ ਜਦੋਂ ਕੋਈ ਚੀਜ਼ ਮੰਦਰ ਕਿਸ ਤਰ੍ਹਾਂ ਤੁਸੀਂ ਸੋਚ ਸਕਦੇ ਹੋ ਕਿੰਨੀ ਵੱਡੀ ਬੇਅਦਬੀ
ਮਾਹੌਲ ਕ੍ਰੀਏਟ ਹੋ ਰਿਹਾ, ਐਮਪੀ ਦੇ ਇਲੈਕਸ਼ਨ ਆ ਰਹੇ ਨੇ, ਤੁਸੀਂ ਦੀਵਾਲੀ ਮਨਾ ਰਹੇ ਹੋ, ਇੱਕ ਮਾਹੌਲ ਜਿਹਾ ਬਣ ਰਿਹਾ ਹੈ, ਇਹ ਕਹਿ ਰਹੇ ਨੇ ਲੋਕ।
ਤੇ ਭਾਜੀ, ਅੱਛੀ ਗੱਲ ਹੈ ਨਾ, ਕੋਈ ਖੁਸ਼ੀ ਦਾ ਤਿਉਹਾਰ ਹੈ। ਜੇ ਸਾਡਾ ਉਸ ਟਾਈਮ ਕੀ ਮਾਹੌਲ ਹੋਏਗਾ ਜਦੋਂ ਦੇਖੋ ਹਿੰਦੁਸਤਾਨ ਦੇ ਵਿੱਚ ਹੀ ਮੰਦਰ ਢਾਹ ਕੇ।
ਬੀਜੇਪੀ ਕ੍ਰੈਡਿਟ ਕਿਉਂ ਲੈ ਰਹੀ ਹੈ?
ਸਰਕਾਰ ਹੈ ਭਾਜੀ, ਕ੍ਰੈਡਿਟ ਨਹੀਂ ਹੈਗਾ। ਜੇ ਮੰਦਰ ਬਣਾ ਰਹੇ ਹੈ, ਮੁੱਦਾ ਇਹ ਹੱਲ ਕੀਤਾ, ਤੁਸੀਂ ਇਸ ਬੰਦੇ ਤੇ ਕਿੰਨਿਆਂ ਦੀ ਕੁਰਬਾਨੀ ਹੋਈ ਹੈ, ਕਿੰਨੇ ਲੋਕ ਇਸ ਗੱਲ 'ਚ ਸ਼ਹੀਦ ਹੋਏ ਆ, ਕਿੰਨੀਆਂ ਕੁਰਬਾਨੀਆਂ ਹੋਈਆਂ, ਹਰ ਧਰਮ ਦੇ ਵਿੱਚ ਕੁਰਬਾਨੀ ਹੋਈ ਹੈ ਇਸ ਮੰਦਰ ਕਰਕੇ। ਜੇ ਅੱਜ ਇਸ ਗੱਲ ਦਾ ਸੰਦੇਸ਼ ਚੰਗਾ ਜਾ ਰਿਹਾ, ਜੇ ਬੀਜੇਪੀ ਨੇ ਇਸ ਮੁੱਦੇ ਦਾ ਹੱਲ ਕੀਤਾ, ਅੱਜ ਮੰਦਰ ਉੱਥੇ ਬਣ ਰਿਹਾ ਤੇ ਅੱਛੀ ਗੱਲ ਹੈ ਨਾ। ਇਹਨੂੰ ਖੁਸ਼ੀ ਦੇ ਤਿਉਹਾਰ ਵਾਂਗ ਮਨਾਉਣਾ ਚਾਹੀਦਾ, ਨਾ ਕਿ ਕੋਈ ਪਾਰਟੀਬਾਜ਼ੀ ਕਰਨੀ ਚਾਹੀਦੀ ਹੈ। ਕੋਈ ਮੰਦਰ ਰਾਮ ਲੱਲਾ ਦਾ ਕੋਈ ਮੇਰੇ ਇਕੱਲੇ ਦਾ, ਤੁਹਾਡੇ ਇਕੱਲੇ ਦਾ ਨਹੀਂ, ਸਾਰੇ ਸੰਸਾਰ ਦਾ।
ਹੁਣ ਜਿਨ੍ਹਾਂ ਨੂੰ ਤੁਸੀਂ ਗਾਲਾਂ ਕੱਢ ਰਹੇ ਸੀਗੇ, ਇਹ ਨਸ਼ਾ ਵੇਚਦੇ ਨੇ, ਜੇ ਇੱਦਾਂ ਕਰਦੇ ਨੇ, ਉਹ ਬੁਰੇ ਨੇ, ਅੱਜ ਉਹਨਾਂ ਨਾਲ ਫਿਰ ਮੈਂ ਸੁਣਿਆ ਤੁਹਾਡਾ ਗਠਬੰਧਨ ਹੋ ਜਾਊਗਾ ਐਮਪੀ 'ਚ। ਮੈਂ ਅਕਾਲੀ ਦਲ ਦੀ ਗੱਲ ਕਰ ਰਿਹਾ।
ਦੇਖੋ ਬਾਈ ਜੀ, ਕਦੀ ਵੀ ਸਾਡੀ ਪਾਰਟੀ ਨੇ ਇੱਕ ਦੂਜੇ ਦੀ ਗਰਮਾ ਨਹੀਂ ਖਤਮ ਕੀਤੀ।
ਐਸਾ ਕਦੇ ਕੋਈ ਕਦਮ ਨਹੀਂ ਚੱਕਿਆ ਜਿਹਦੇ ਨਾਲ ਸਾਨੂੰ ਸ਼ਰਮ ਨਾਲ ਮੂੰਹ ਨੀਚਾ ਕਰਨਾ ਪਵੇ। ਨਾਲੇ ਸਾਡੀ ਪਾਰਟੀ ਦੇ ਕੋਈ, ਹਾਂ, ਕਿਸੇ ਦੇ ਨਿੱਜੀ ਰਾਏ ਹੋ, ਜ਼ਰੂਰ ਇੱਕ ਦੂਜੇ ਨਾਲ ਟਿੱਪਣੀਆਂ ਕਰ ਸਕਦੇ ਆ, ਪਰ ਕਦੇ ਵੀ ਕੋਈ ਪਾਰਟੀ ਨੇ ਅਮਿਤ ਸ਼ਾਹ ਜੀ ਦਾ, ਕੋਈ ਪਾਰਟੀ ਪ੍ਰਧਾਨ ਦਾ ਕੋਈ ਸਾਡੀ ਅਕਾਲੀ ਦਲ ਦੇ ਖਿਲਾਫ ਬਿਆਨ ਦਿੱਤਾ ਹੋਵੇ। ਬਾਕੀ ਇਹ ਵੱਡੀਆਂ ਗੱਲਾਂ ਨੇ, ਠੀਕ ਹੈ, ਜਦ ਗਠਬੰਧਨ ਰਹੇ, ਇਕੱਠੇ ਵੀ ਰਹੇ ਆ, ਤੇ ਜੇ ਪਾਰਟੀ ਇਹ ਫੈਸਲਾ ਲੈਂਦੀ ਹੈ ਤੇ ਅੱਛੀ ਗੱਲ ਆ। ਅਸੀਂ ਕਹਿੰਦੇ ਪੰਜਾਬ ਦੇ ਵਿੱਚ, ਮੇਰੀ ਨਿੱਜੀ ਰਾਏ, ਮੈਂ ਬਹੁਤ ਛੋਟਾ ਵਰਕਰ ਹਾਂ, ਮੇਰਾ ਇਹਦੇ ਵਿੱਚ 1% ਵੀ ਨਹੀਂ, ਮੈਂ ਆਪਣੀ ਨਿੱਜੀ ਰਾਏ ਦੇ ਸਕਦਾ, ਪਰ ਜੇ ਇਹਦੇ ਸਮਝੌਤਾ ਹੁੰਦਾ ਤੇ ਅੱਛੀ ਗੱਲ ਹੈ ਕਿ ਕੋਈ ਦੋਨੋਂ ਹਿੰਦੂ ਸਿੱਖ ਦਾ, ਤੁਸੀਂ ਦੇਖ ਸਕਦੇ ਜਿਸ ਮਾਹੌਲ ਦੇ ਵਿੱਚ ਜਦੋਂ ਸਮਝੌਤਾ ਹੋਇਆ ਸੀ, ਉਦੋਂ ਇਸ ਏਕਤਾ ਦੀ ਬੜੀ ਲੋੜ ਸੀ, ਅੱਜ ਵੀ ਲੋੜ ਹੈ। ਇਹ ਪਾਰਟੀ ਦਾ ਜੇ ਸਮਝੌਤਾ ਹੁੰਦਾ ਹੈ ਤੇ ਅਸੀਂ ਤਾਂ ਜਿੰਨੇ, ਮੈਂ ਨਿੱਜੀ ਤੌਰ ਤੇ ਇਸ ਗੱਲ ਤੋਂ ਬਹੁਤ ਖੁਸ਼ ਹੋਵਾਂਗਾ ਜੇ ਸਮਝੌਤਾ।
ਤੁਹਾਨੂੰ ਲੱਗਦਾ ਹੈ ਕਿ ਆਹ ਜਿਹੜਾ ਘਪਲਾ ਹੈ, ਇਹਦੀ ਨਿਸ਼ਪਕਸ਼ ਜਾਂਚ ਹੋ ਜਾਊਗੀ?
ਮੇ ਬੀ, ਆਸ ਤਾਂ ਰੱਖਣੀ ਚਾਹੀਦੀ ਹੈ। ਪੰਜਾਬ 'ਚ ਰਹਿੰਦੇ ਆ, ਸਾਡੇ ਪੈਸੇ ਦਾ ਦੁਰਉਪਯੋਗ ਹੋ ਰਿਹਾ। ਜੇ ਜਾਂਚ ਅੱਛੀ ਹੋ ਜਾਏ ਤੇ ਸ਼ਾਬਾਸ਼ ਦੇਵਾਂਗੇ, ਨਹੀਂ ਤੇ ਬਾਕੀ ਜਾਂਚ ਵਾਂਗ ਇਹ ਵੀ ਬਸ।
ਤੁਸੀਂ ਹੱਥ ਤੇ ਧਰ ਕੇ ਹੱਥ ਬੈਠੇ ਰਹੋਗੇ? ਵਿਪਕਸ਼ ਹੋ, ਤੁਹਾਨੂੰ ਵਿਪਕਸ਼ ਲੋਕਾਂ ਨੇ ਚੁਣਿਆ ਹੈ, ਤੁਸੀਂ ਰੌਲਾ ਪਾਓ ਜੀ, ਕਾਰਪੋਰੇਸ਼ਨ ਦਾ, ਪੰਜਾਬ ਦਾ, ਲੁਧਿਆਣੇ ਦਾ ਪੈਸਾ ਕਿਉਂ ਖਾਇਆ ਜਾ ਰਿਹਾ, ਕਿਉਂ ਵਿਅਰਥ ਜਾ ਰਿਹਾ?
ਤੇ ਬਾਈ ਜੀ, ਬਿਲਕੁਲ ਸਾਡੀ ਪਾਰਟੀ ਪਲੇਟਫਾਰਮ ਤੇ ਸਾਰੇ ਬਿਆਨ ਦੇ ਰਹੇ ਆ। ਜੇ ਮੀਡੀਆ ਇੱਕ ਤਰੀਕਾ ਵਾ, ਜਦੋਂ ਜਾਂਚ ਨਿਕਲੀ ਹੈ ਤੇ ਆਪਾਂ ਹਰ ਕਹਿ ਰਹੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ। ਕਰਨੀ ਨਾ ਕਰਨੀ ਸਰਕਾਰ ਦੇ ਹੱਥ ਹੈ। ਜੇ ਨਹੀਂ ਕਰਨਗੇ ਤੇ ਜ਼ਰੂਰ ਧਰਨਾ ਵੀ ਲਾਏਗੀ ਪਾਰਟੀ, ਆਪਣੇ ਪਾਰਟੀ ਪ੍ਰਧਾਨ ਸਾਡਾ ਕਦਮ ਵੀ ਚੱਕੇਗਾ, ਕਿਉਂ ਨਹੀਂ ਚੱਕੇਗਾ? ਪਰ ਕਰਨੀ ਜਾਂਚ ਸਰਕਾਰ ਦੇ ਹੱਥ 'ਚ ਹੈ। ਅਸੀਂ ਬੋਲ ਸਕਦੇ ਹਾਂ, ਧਰਨਾ ਦੇ ਸਕਦੇ ਹਾਂ, ਲੋਕਾਂ ਨੂੰ ਦੱਸ ਸਕਦੇ ਹਾਂ, ਦੱਸ ਰਹੇ ਹਾਂ ਤੇ ਅੱਗੋਂ ਦੱਸਾਂਗੇ ਵੀ ਸਾਡੀ ਭਾਰਤੀ ਜਨਤਾ ਪਾਰਟੀ ਹਰ ਟਾਈਮ ਜ਼ੀਰੋ ਟੋਲਰੈਂਸ ਕਰਪਸ਼ਨ ਦੇ ਵਿੱਚ ਕੰਮ ਕਰੇਗੀ ਤੇ ਕੋਈ ਕਰਪਸ਼ਨ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕਾਰਪੋਰੇਸ਼ਨ ਨੂੰ ਲੈ ਕੇ ਜੋ ਘਪਲਾ ਹੋਇਆ ਹੈ, ਉਹ ਫਿਰ ਮੈਂ ਦੁਬਾਰਾ ਕਹਿ ਰਿਹਾ, ਉਹ ਇੱਕ ਜਾਂਚ ਦਾ ਵਿਸ਼ਾ ਹੈ। ਇਹਦੇ 'ਚ ਕੌਣ ਦੋਸ਼ੀ ਹੈ, ਕੌਣ ਨਹੀਂ ਹੈ, ਉਹ ਇੱਕ ਜਾਂਚ ਦਾ ਵਿਸ਼ਾ ਹੈ। ਪਰ ਇਹਨਾਂ ਨੇ ਸਾਡੇ ਨਾਲ ਗੱਲਬਾਤ ਕਰਕੇ ਕੀਤੀ ਕਿ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਅਗਰ ਜਾਂਚ ਵਿੱਚ ਰਾਜਨੀਤਿਕ ਦਬਾਅ ਆ ਗਿਆ, ਜਾਂਚ ਵਿੱਚ ਵੱਡੇ ਅਫਸਰਾਂ ਨੂੰ ਦਬਾਅ ਆ ਗਿਆ, ਤੇ ਕਿਸੇ ਨਾ ਕਿਤੇ ਜਾਂਚ ਇਫੈਕਟਡ ਹੋ ਸਕਦੀ ਹੈ। ਚਲੋ, ਹੁਣ ਸਰਕਾਰ ਹੈ, ਸਰਕਾਰ ਕਿਸ ਤਰ੍ਹਾਂ ਜਾਂਚ ਕਰਾਉਂਦੀ ਤਾਂ ਆਉਣ ਵਾਲਾ ਟਾਈਮ ਦੱਸੂਗਾ। ਕਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਮੁੱਦੇ ਨੂੰ ਲੈ ਕੇ ਹਮੇਸ਼ਾ ਅਗਰਸਰ ਹੈ ਕਿ ਜੌਬ ਉਹਨੂੰ ਮਿਲਣੀ ਚਾਹੀਦੀ ਹੈ ਜੋ ਐਲੀਜੀਬਲ ਨੇ, ਨੌਕਰੀ ਉਹਨਾਂ ਨੂੰ ਨਹੀਂ ਮਿਲਣੀ ਚਾਹੀਦੀ ਜੋ ਕਿਸੇ ਦੇ ਚਾਹਤੇ ਨੇ। ਹੁਣ ਨੌਕਰੀ ਕਿਹਨਾਂ ਨੂੰ ਮਿਲੀ ਹੈ ਤੇ ਜਾਂਚ ਤੋਂ ਬਾਅਦ ਪਤਾ ਲੱਗੂਗਾ। ਅਸੀਂ ਕੋਸ਼ਿਸ਼ ਕੀਤੀ ਇਹਨਾਂ ਦੀ ਰਾਏ ਤੁਹਾਡੇ ਨਾਲ ਸਾਹਮਣੇ ਰੱਖਣ ਦੀ। ਇੱਕ ਵਾਰ ਬਹੁਤ ਬਹੁਤ ਮਿਹਰਬਾਨੀ ਦੁਬਾਰਾ ਜੀ, ਤੁਸੀਂ ਸਾਨੂੰ ਟਾਈਮ ਦਿੱਤਾ। ਜੁੜੇ ਰਹੋ Ludhiana Live ਨਾਲ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮੈਂ ਹੁਣ ਤੁਹਾਡੇ ਤੋਂ ਵਿਦਾ ਲੈਣਾ। Ludhiana Live, ਅਰਵਿੰਦਰ ਸਰਾਣਾ।